ਮੀਂਹ ਜਾਂ ਗੜੇ ਪੈਂਦੇ ਤਾਂ ਤੁਸੀਂ ਬਹੁਤ ਦੇਖੇ ਹੋਣਗੇ, ਪਰ ਹੁਣ ਇੱਕ ਥਾਂ ਪਿਆ ਅਸਮਾਨ ਵਿੱਚੋਂ ਮੱਛੀਆਂ ਦਾ ਮੀਂਹ, ਲੋਕਾਂ ਵਿੱਚ ਮੱਚੀ ਹਾਹਾਕਾਰ। ਤੁਸੀਂ ਦੇਖ ਰਹੇ ਹੋ Sanjhi Awaaz। ਜੇਕਰ ਕਿਹਾ ਜਾਵੇ ਕਿ ਅਸਮਾਨ ਵਿੱਚੋਂ ਮੱਛੀਆਂ ਦਾ ਮੀਂਹ ਪੈ ਸਕਦਾ ਹੈ ਤਾਂ ਕੋਈ ਵੀ ਸੱਚ ਨਹੀਂ ਮੰਨੇਗਾ, ਪਰ ਹੁਣ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅਸਮਾਨ ਵਿੱਚੋਂ ਮੱਛੀਆਂ ਦਾ ਮੀਂਹ ਪੈ ਰਿਹਾ ਹੈ। ਦਰਅਸਲ ਇਹ ਵੀਡੀਓ ਹੈ ਸਾਊਦੀ ਅਰਬ ਦੀ, ਜਿੱਥੇ ਕਿ ਇਨਸਾਨਾਂ ਵੱਲੋਂ cloud seeding ਨਾਲ ਕੁਦਰਤ ਕੋਲੋਂ ਧੱਕੇ ਨਾਲ ਮੀਂਹ ਪਵਾਇਆ ਗਿਆ ਸੀ, ਪਰ ਇਨਸਾਨਾਂ ਨੂੰ ਕੁਦਰਤ ਨਾਲ ਧੱਕਾ ਕਰਨਾ ਇੰਨਾ ਮਹਿੰਗਾ ਪਿਆ ਕਿ ਅਸਮਾਨ ਵਿੱਚੋਂ ਪਾਈਆ ਪਾਈਆ ਤੇ ਅੱਧਾ ਅੱਧਾ ਕਿਲੋ ਦੇ ਗੜੇ ਪਏ, ਜਿਸ ਨਾਲ ਹਜ਼ਾਰਾਂ ਹੀ ਘਰ ਅਤੇ ਗੱਡੀਆਂ ਤਬਾਹ ਹੋ ਗਈਆਂ। ਜਿਸ ਤੋਂ ਇਲਾਵਾ ਇੰਨਾ ਭਿਆਨਕ ਤੂਫਾਨ ਆਇਆ ਕਿ ਤੂਫਾਨ ਨੇ ਸਮੁੰਦਰ ਵਿੱਚੋਂ ਮੱਛੀਆਂ ਚੱਕ ਕੇ ਅਸਮਾਨ ਵਿੱਚੋਂ ਇਸ ਤਰ੍ਹਾਂ ਸੁੱਟੀਆਂ ਕਿ ਜਿਵੇਂ ਅਸਮਾਨ ਵਿੱਚੋਂ ਕਣੀਆਂ ਦਾ ਮੀਂਹ ਨਹੀਂ ਸਗੋਂ ਮੱਛੀਆਂ ਦਾ ਮੀਂਹ ਪੈ ਰਿਹਾ ਹੋਵੇ। ਸੋ ਕੁਦਰਤ ਤਾਂ ਇਨਸਾਨਾਂ ਦਾ ਕਹਿਰ ਸਹਿ ਲੈਂਦੀ ਹੈ, ਪਰ ਜਦੋਂ ਕੁਦਰਤ ਕਹਿਰ ਕਰਦੀ ਹੈ ਤਾਂ ਇਨਸਾਨਾਂ ਨੂੰ ਉਸ ਕਹਿਰ ਵਿੱਚ ਪਤਾ ਨਹੀਂ ਕੀ ਕੁਝ ਗਵਾਉਣਾ ਪੈ ਜਾਂਦਾ ਏ ਅਤੇ ਉਸ ਕਹਿਰ ਵਿੱਚੋਂ ਨਿਕਲਣ ਲਈ ਸਾਲਾਂ ਦੇ ਸਾਲ ਲੱਗ ਜਾਂਦੇ ਨੇ। ਸੋ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।